ਪੰਜਾਬ ਦੇ 13 ਲੋਕ ਸਭਾ ਮੈਂਬਰਾਂ ਨੂੰ ਜਦੋਂ ਸੱਦਾ ਆਉਂਦਾ ਹੈ ਤਾਂ 25 ਜੂਨ ਦਾ ਨਿਸ਼ਚਿਤ ਕੀਤਾ ਗਿਆ ਸੀ, ਕਿਉਂਕਿ ਬਹੁ ਗਿਣਤੀ ਵੱਡੀ ਹੋਣ ਦੇ ਕਰਕੇ ਜਿਹੜੇ ਦਿਨ ਵੰਡ ਲਏ ਜਾਂਦੇ ਆ ਕਿ ਕਿਹੜੇ ਸੰਸਦ ਮੈਂਬਰਾਂ ਨੂੰ ਕਿਹੜੇ ਦਿਨ ਸਹੁੰ ਚੁਕਾਉਣੀ ਹੈ। ਹਾਲਾਂਕਿ ਪਿਛਲੇ ਦਿਨ ਵੀ ਜਿਹੜਾ ਬੀਤ ਗਿਆ ਦਿਨ, ਉਦੋਂ ਵੀ ਬਹੁਤ ਸਾਰੇ ਲੋਕ ਸਭਾ ਮੈਂਬਰ ਨੇ ਜਿਹੜੇ ਉਹਨਾਂ ਨੇ ਸਹੁੰ ਚੁੱਕੀ ਹੈ ਤੇ ਪੰਜਾਬ ਦੇ 13 ਐਮਪੀ ਨੇ ਜਿਹੜੇ ਲੋਕ ਸਭਾ ਮੈਂਬਰ, ਜਿਸ ਦੇ ਵਿੱਚ ਸੁਭਾਵਿਕ ਜਿਹੀ ਗੱਲ ਹੈ ਕਿ ਖਡੂਰ ਸਾਹਿਬ ਹਲਕੇ ਤੋਂ ਅੰਮ੍ਰਿਤਪਾਲ ਸਿੰਘ ਦਾ ਨਾਮ ਵੀ ਸ਼ਾਮਲ ਸੀ। ਜਿਹੜਾ ਸੱਦਾ ਸੰਸਦ parliament ਦੇ ਵੱਲੋਂ ਆਉਣਾ ਸੀ, ਉਸ ਦੇ ਅਮਲੇ ਵੱਲੋਂ ਆਉਣਾ ਸੀ, ਉਹ ਸਾਰਿਆਂ ਤੱਕ ਪੁੱਜਿਆ ਔਰ ਇੱਥੋਂ ਤੱਕ ਕਿ ਚੰਡੀਗੜ੍ਹ ਦੇ ਜਿਹੜੇ ਸੰਸਦ ਮੈਂਬਰ ਨੇ ਬੀਤੇ ਦਿਨ ਮਨੀਸ਼ ਤਿਵਾੜੀ, ਉਹਨਾਂ ਨੇ ਵੀ ਪੰਜਾਬੀ ਦੇ ਵਿੱਚ ਸਹੁੰ ਚੁੱਕੀ ਹੈ। ਅੱਜ 13 ਲੋਕ ਸਭਾ ਮੈਂਬਰਾਂ ਨੂੰ ਸੱਦਾ ਆ ਗਿਆ ਔਰ ਸਾਰੇ ਜਿਹੜੇ ਹੈ ਸੰਸਦ ਮੈਂਬਰ ਦਿੱਲੀ ਜਾ ਪਹੁੰਚ ਚੁੱਕੇ ਨੇ ਤੇ ਅੱਜ ਉਹ ਸਹੁੰ ਚੁੱਕ ਲੈਣਗੇ। ਪਰ ਸਾਰਿਆਂ ਦੇ ਵਿੱਚੋਂ sarabjit singh khalsa ਵੀ ਸ਼ਾਮਲ ਹੋਣਗੇ ਅੱਜ ਉੱਥੇ ਸਹੁੰ ਚੁੱਕਣ ਦੇ ਲਈ। ਪਰ ਅੰਮ੍ਰਿਤਪਾਲ ਸਿੰਘ ਦੀ ਜਦੋਂ ਗੱਲ ਆਉਂਦੀ ਹੈ ਤੇ ਅੰਮ੍ਰਿਤਪਾਲ ਸਿੰਘ ਸਹੁੰ ਸ਼ਾਇਦ ਅੱਜ ਨਹੀਂ ਚੁੱਕ ਸਕਦੇ। ਸ਼ਾਇਦ ਸ਼ਬਦ ਇਸ ਕਰਕੇ ਵਰਤ ਰਹੇ ਹਾਂ ਕਿਉਂਕਿ ਹਾਲੇ ਤੱਕ ਜਦੋਂ ਤੱਕ ਅਸੀਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਰਹੇ ਹਾਂ, ਉਦੋਂ ਤੱਕ ਇਸ ਤਰ੍ਹਾਂ ਦਾ ਕੋਈ ਵੀ ਹੁਕਮ ਜਾਂ ਪ੍ਰਵਾਨਗੀ ਜਾਂ ਮਨਜ਼ੂਰੀ ਅੰਮ੍ਰਿਤਪਾਲ ਦੇ ਮਾਪਿਆਂ ਨੂੰ ਨਹੀਂ ਮਿਲ ਸਕੀ ਜਿਸ ਦੇ ਕਰਕੇ ਉਹ ਸਹੁੰ ਚੁੱਕਣ। ਹੋ ਸਕਦਾ ਹੈ ਕਿ ਇਹ ਹੁਕਮ ਹੈ ਜਿਹੜਾ 2 ਘੰਟਿਆਂ ਬਾਅਦ, 3 ਘੰਟਿਆਂ ਬਾਅਦ ਜਾਂ ਫਿਰ ਕੁਝ ਦਿਨਾਂ ਬਾਅਦ ਵੀ ਮਿਲੇ, ਮਨਜ਼ੂਰੀ ਮਿਲੇ ਤਾਂ ਉਦੋਂ ਸਹੁੰ ਚੁੱਕੀ ਜਾਵੇ। ਜਿੱਥੋਂ ਤੱਕ ਰਹੀ ਗੱਲ ਕਿ ਮੈਂਬਰਸ਼ਿਪ ਰੱਦ ਹੋਣੀ ਹੈ ਕਿ ਨਹੀਂ ਹੋਣੀ ਅੰਮ੍ਰਿਤਪਾਲ ਦੀ, ਕੀ ਨਿਯਮ ਕੀ ਕਹਿੰਦਾ, ਕਾਨੂੰਨ ਕੀ ਕਹਿੰਦਾ, ਉਸ ਦੇ ਬਾਰੇ ਵੀ ਦੱਸਾਂਗੇ। ਪਰ ਸਭ ਤੋਂ ਪਹਿਲਾਂ ਹਿੰਦੁਸਤਾਨ ਟਾਈਮਜ਼ ਦੇ ਪੰਜਾਬ ਪੰਨੇ ਦੇ ਉੱਤੇ ਛਪੀ ਜਿਹੜੀ ਖਬਰ ਹੈ, ਉਸ ਦੇ ਵਿੱਚ ਲਿਖਿਆ, "No word on release, Amritpal may not take oath as MP today." ਕਹਿਣ ਦਾ ਭਾਵ ਸਿੱਧਾ ਹੈ ਕਿ ਹਾਲੇ ਤੱਕ ਅੱਜ ਦੇ ਲਈ ਸਹੁੰ ਚੁੱਕਣੀ ਜਿਹੜੀ ਅੱਜ ਘੱਟੋ ਘੱਟ ਸੰਭਵ ਨਹੀਂ ਜਾਪ ਰਹੀ ਅੰਮ੍ਰਿਤਪਾਲ ਦੀ ਸਹੁੰ ਚੁੱਕਣੀ, ਕਿਉਂਕਿ ਇੱਥੇ ਇਹ ਵੀ ਦੱਸਣਾ ਬਣਦਾ ਕਿ ਜਿਹੜਾ 1,97,000 ਤੋਂ ਵੱਧ ਵੋਟਾਂ ਦੇ ਨਾਲ ਜਿੱਤਣ ਵਾਲੇ, ਸਭ ਤੋਂ ਵੱਡੀ ਲੀਡ ਲੈਣ ਵਾਲਾ ਕੌਣ ਹੈ? ਲੋਕ ਸਭਾ ਮੈਂਬਰ ਪੰਜਾਬ ਦਾ ਅੰਮ੍ਰਿਤਪਾਲ ਸਿੰਘ। ਪਰ ਹੁਣ ਮਾਪਿਆਂ ਦੇ ਵੱਲੋਂ ਤੇ ਪਹੁੰਚ ਕਰ ਲਈ ਗਈ ਹੈ, ਵਕੀਲਾਂ ਨੇ ਵੀ ਪੂਰਾ ਕੇਸ ਬਣਾ ਕੇ ਮਨਜ਼ੂਰੀ ਲੈਣ ਦੀ ਖਾਤਰ ਜਿਹੜਾ ਆ ਗ੍ਰਹਿ ਮਹਿਕਮੇ ਨੂੰ ਭੇਜ ਦਿੱਤਾ ਸੀ, ਪਰ ਗ੍ਰਹਿ ਮਹਿਕਮੇ ਦੀ ਮਨਜ਼ੂਰੀ ਲਏ ਬਿਨਾਂ ਇਸ ਦੇ ਵਿੱਚ ਹੁਣ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੋਵਾਂ ਦਾ ਤਾਲਮੇਲ ਜ਼ਰੂਰੀ ਹੈ। ਪਹਿਲਾਂ ਪੰਜਾਬ ਸਰਕਾਰ ਨੇ ਤਾਂ ਪਹਿਲਾਂ ਹੀ ਅੰਮ੍ਰਿਤਪਾਲ ਦੇ ਤੇ ਅੰਮ੍ਰਿਤਪਾਲ ਦੇ ਸਾਥੀਆਂ ਦੇ ਉੱਤੇ NSA ਵਧਾ ਦਿੱਤਾ, ਤਾਂ ਇਸ ਕਰਕੇ ਉਹ 2025 ਤੱਕ ਉਸ ਦੇ ਕੋਈ ਸਾਥੀ ਵੀ NSA ਦੀ ਡਿਟੈਂਸ਼ਨ 'ਚ ਰਹਿਣਗੇ, ਡਿਟੈਂਸ਼ਨ ਪੀਰੀਅਡ ਵਧਾ ਦਿੱਤਾ ਗਿਆ। ਪਰ ਜਿੱਥੋਂ ਤੱਕ ਰਹੀ ਗੱਲ ਅੰਮ੍ਰਿਤਪਾਲ ਸਿੰਘ ਦੀ, ਜੇਕਰ ਇੱਕ ਸਿਆਸੀ ਤੌਰ ਤੇ ਚਰਚਾ ਚੱਲਦੀ ਹੈ ਕਿ ਜੇ ਪੰਜਾਬ ਸਰਕਾਰ ਨੇ ਇਸ ਮਾਮਲੇ ਦੇ ਵਿੱਚ ਫੈਸਲਾ ਆਪਣਾ ਨਾ ਬਦਲਿਆ, ਅੰਮ੍ਰਿਤਪਾਲ ਸਿੰਘ ਨੂੰ ਇਸੇ ਤਰ੍ਹਾਂ NSA ਵਧਾ ਵਧਾ ਕੇ ਅੰਦਰ ਰੱਖਿਆ, ਡਿਬਰੂਗੜ੍ਹ ਵਿੱਚ ਰੱਖਿਆ, ਤਾਂ ਫਿਰ ਸਰਕਾਰ ਦੀਆਂ ਹੀ ਇਨ ਦਾ ਐਂਡ ਮੁਸ਼ਕਲਾਂ ਵਧਣਗੀਆਂ, ਇਸ ਦੇ ਨਾਲ ਜਾਣਾ ਹੋਰ ਕਿਸੇ ਦਾ ਕੁਝ ਨਹੀਂ। ਹਾਲਾਂਕਿ ਪੰਜਾਬ ਦੇ ਕਈ ਮੰਤਰੀ ਆ ਜਿਹੜੇ ਉਹ ਇਸ ਗੱਲ ਦਾ ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਪਬਲਿਕ ਦੇ ਵਿੱਚ ਵੋਟਾਂ ਦਿਨਾਂ ਦੇ ਦੌਰਾਨ, ਜਦੋਂ ਵੋਟਾਂ ਮੰਗ ਰਹੇ ਸੀ, ਤੇ ਉਦੋਂ ਇਹ ਕਿਹਾ ਗਿਆ ਕਿ ਇਹ ਤਾਂ ਸੈਂਟਰ ਨੇ ਲਾਇਆ, ਪਰ ਉਹਨਾਂ ਨੇ ਉਸ ਵੇਲੇ ਗੁੰਮਰਾਹ ਕੀਤਾ ਕਿ ਸੈਂਟਰ ਨੇ ਲਾਇਆ। ਸਾਰੇ ਜਾਣਦੇ ਨੇ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਹੁਕਮਾਂ ਦੇ ਤਹਿਤ ਜੇ ਹੁਣ ਵੀ ਰਿਪੋਰਟ ਬਣ ਕੇ ਗਈ ਹੈ, ਜਦੋਂ ਵਧਾ ਦਿੱਤਾ ਗਿਆ, ਤੇ ਉਦੋਂ ਵੀ SHO Ajnala ਤੋਂ ਰਿਪੋਰਟ ਹੁੰਦੀ ਹੋਈ SSP ਤੱਕ ਪਹੁੰਚੀ, ਅੰਮ੍ਰਿਤਸਰ ਰੂਰਲ ਤੱਕ। ਫਿਰ ਉਸ ਤੋਂ ਬਾਅਦ ਪਹੁੰਚੀ ਰਿਪੋਰਟ ਉਹ DC Amritsar ਤੱਕ। ਫਿਰ DC Amritsar ਨੇ ਰਿਪੋਰਟ ਬਣਾ ਕੇ ਗ੍ਰਹਿ ਮਹਿਕਮੇ ਪੰਜਾਬ ਨੂੰ ਭੇਜੀ। ਫਿਰ ਉੱਥੋਂ ਰਿਪੋਰਟ ਜਿਹੜੀ ਜਾਂਦੀ ਹੈ ਦਿੱਲੀ ਵੱਲ, ਫਿਰ ਜਾ ਕੇ NSA ਵੱਧਦਾ। ਪਰ ਇਹ ਸਾਰੀਆਂ ਗੱਲਾਂ ਦੇ ਵਿੱਚ ਜਿੱਥੋਂ ਤੱਕ ਰਹੀ ਗੱਲ ਕਿ NSA ਵਧਾ ਕੌਣ ਰਿਹਾ, ਇਸ ਦੇ ਵਿੱਚ ਇੱਕ ਸਾਫ਼ ਗੱਲ ਕਿ ਇੱਥੇ ਸਪਸ਼ਟ ਹੋਣੀ ਚਾਹੀਦੀ ਹੈ ਕਿ NSA ਵਧਣ ਦਾ ਜਿਹੜਾ ਕਾਰਨ ਹੈ ਉਹ ਪੰਜਾਬ ਸਰਕਾਰ ਦਾ ਫੈਸਲਾ ਹੈ। ਹੁਣ ਅੰਮ੍ਰਿਤਪਾਲ ਸਿੰਘ ਨੂੰ ਜਿੱਥੇ ਅੱਜ ਸੱਦਾ ਗਿਆ ਹੋਵੇ ਬਾਕੀ ਮੈਂਬਰਾਂ ਦੇ ਵਾਂਗ, ਪਰ ਅੰਮ੍ਰਿਤਪਾਲ ਸਿੰਘ ਜੇਕਰ ਉੱਥੇ ਹਾਜ਼ਰ ਨਹੀਂ ਹੁੰਦੇ ਸਮੇਂ ਸਿਰ ਤੇ, ਕਿਉਂਕਿ 12 ਤੋਂ 1 ਵਜੇ ਦਾ ਸਮਾਂ ਦੱਸਿਆ ਗਿਆ, ਜੇਕਰ ਉੱਥੇ ਨਹੀਂ ਹਾਜ਼ਰ ਹੁੰਦੇ ਇਸ ਸਮੇਂ ਦੇ ਦੌਰਾਨ ਤਾਂ ਫਿਰ ਕੁਦਰਤੀ ਗੱਲ ਹੈ ਕਿ ਉੱਥੇ ਉਹ ਸਹੁੰ ਨਹੀਂ ਚੁੱਕਣਗੇ। ਇਸੇ ਤਰ੍ਹਾਂ ਹੀ ਇੱਕ ਹੋਰ ਇਸੇ ਤਰ੍ਹਾਂ ਦੇ ਜਿਹੜੇ ਕਹਿ ਸਕਦੇ ਅਸੀਂ ਕੈਦੀ ਹੈ ਜਿਨ੍ਹਾਂ ਦੇ ਉੱਤੇ uapa ਵਰਗਾ ਐਕਟ ਲਾਇਆ ਗਿਆ, ਉਹ ਇੰਜੀਨੀਅਰ ਰਾਸ਼ਿਦ ਨੇ ਜਿਹੜੇ ਕਿ ਕਸ਼ਮੀਰ ਨਾਲ ਸੰਬੰਧਿਤ ਨੇ, ਤਾਂ ਉਹਨਾਂ ਦੇ ਵਿੱਚ ਜਿਹੜਾ ਉਹਨਾਂ ਉੱਤੇ ਵੀ ਇਸੇ ਤਰ੍ਹਾਂ ਤਿਹਾੜ ਜੇਲ੍ਹ ਦੇ ਵਿੱਚ ਲੱਗੇ ਨੇ।
ਉਮਰ ਖਾਲਿਦ।
ਉਮਰ ਖਾਲਿਦ ਨਹੀਂ, ਰਾਸ਼ਿਦ, ਜਿਹੜੇ ਇੰਜੀਨੀਅਰ ਰਾਸ਼ਿਦ ਨੇ, uapa ਲੱਗਿਆ ਹੋਇਆ, ਜਿਨ੍ਹਾਂ ਨੇ ਚੋਣ ਜਿੱਤੀ ਹੈ।
ਜਿਹਨੇ ਠੀਕ ਹੈ, ਠੀਕ ਹੈ, ਜੀ ਜੀ।
ਦੋ ਹੀ ਐਸੇ ਹੋਏ ਨੇ ਲੋਕ ਸਭਾ ਮੈਂਬਰ ਜਿਹੜੇ ਜੇਲ੍ਹ ਵਿੱਚ ਰਹਿ ਕੇ ਜਿੱਤੇ, ਇੱਕ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਦੇ ਬਾਰੇ ਅਸੀਂ ਜ਼ਿਕਰ ਕਰ ਰਹੇ, ਇੱਕ ਇੰਜੀਨੀਅਰ ਰਾਸ਼ਿਦ। ਉਹਨਾਂ ਲਈ ਕੱਲ੍ਹ ਦਾ ਸਮਾਂ ਬੀਤੇ ਦਿਨ ਦਾ ਰੱਖਿਆ ਗਿਆ ਸੀ, ਉਹਨਾਂ ਨੂੰ ਵੀ ਸੰਸਦ ਦੇ ਵੱਲੋਂ ਸੱਦਾ ਗਿਆ ਸੀ, ਪਰ ਉਹ ਬਾਹਰ ਨਾ ਆਉਣ ਦੇ ਕਰਕੇ ਸਹੁੰ ਨਹੀਂ ਚੁੱਕ ਸਕੇ। ਇਸੇ ਤਰ੍ਹਾਂ ਅੱਜ ਸੱਦਾ ਜਿਹੜਾ ਅੰਮ੍ਰਿਤਪਾਲ ਸਿੰਘ ਨੂੰ ਬਾਕੀ ਜਿਹੜੇ ਪੰਜਾਬ ਦੇ ਲੋਕ ਸਭਾ ਮੈਂਬਰ ਨੇ 12 ਹੋਰ, ਅੰਮ੍ਰਿਤਪਾਲ 13ਵਾਂ ਮੈਂਬਰ ਲਾ ਲਓ, ਤਾਂ ਉਹ ਸੱਦਾ ਜਿਹੜਾ ਨਹੀਂ ਦਿੱਤਾ, ਜਿਹੜਾ ਸੱਦਾ ਤਾਂ ਪਹੁੰਚ ਗਿਆ ਪਰ ਮਨਜ਼ੂਰੀ ਨਹੀਂ ਮਿਲੀ ਬਾਹਰ ਆਉਣ ਦੀ, ਤੇ ਜੇ ਉਹ ਸਮੇਂ ਸਿਰ ਤੇ ਪਾਰਲੀਮੈਂਟ ਦੀਆਂ ਪੌੜੀਆਂ ਨਹੀਂ ਚੜ੍ਹਦੇ, ਨਹੀਂ ਪੁੱਜਦੇ ਉੱਥੇ ਜਾ ਕੇ, ਤਾਂ ਫਿਰ ਸਹੁੰ ਹੈ ਜਿਹੜੀ ਉਹ ਨਹੀਂ ਚੁੱਕੀ ਜਾ ਸਕਦੀ। ਜੇ ਸਹੁੰ ਨਹੀਂ ਚੁੱਕੀ ਜਾਏਗੀ ਤੇ ਫਿਰ ਬਤੌਰ ਪਾਰਲੀਮੈਂਟ ਮੈਂਬਰ ਉਹ ਹਿੱਸਾ ਵੀ ਨਹੀਂ ਲੈ ਸਕਦੇ ਜਿਹੜਾ ਕਿ ਸੰਸਦ ਸ਼ੁਰੂ ਹੋ ਰਿਹਾ ਪਰਸੋਂ ਤੋਂ, ਜਿਹੜਾ ਕਿ ਰਾਸ਼ਟਰਪਤੀ ਦੇ ਭਾਸ਼ਣ ਦੇ ਨਾਲ ਜਿਹੜੀ ਸ਼ੁਰੂਆਤ ਹੋ ਜਾਣੀ ਹੈ, ਕਿਉਂਕਿ ਕੱਲ੍ਹ ਸਵੇਰ ਨੂੰ ਜਿਹੜਾ ਸਪੀਕਰ ਆ ਜਿਹੜਾ ਪੱਕੇ ਤੌਰ ਦੇ ਉੱਤੇ ਉਸ ਦੀ ਚੋਣ ਹੋ ਜਾਣੀ ਹੈ।
ਪਰ ਜੀ ਜੀ
ਤੇ ਇਸ ਕਰਕੇ ਵਿੱਚ ਵਿਚਾਲੇ ਗੱਲ ਖੜੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੇ ਉਹਨਾਂ ਦੇ ਜਿਹੜੇ ਜੂਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਗੁਰਬਖਸ਼ ਸਿੰਘ ਖਾਲਸਾ, ਉਹਨਾਂ ਨੇ ਵੀ ਤੇ ਪ੍ਰੈਜ਼ੀਡੈਂਟ ਨੇ ਜਿਹੜੇ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ SSF ਦੇ Gurcharan singh grewal, ਉਹਨਾਂ ਨੇ ਸੋਮਵਾਰ ਨੂੰ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਤੇ ਇਸ ਦੇ ਵਿੱਚ ਇੰਟਰਵੈਂਸ਼ਨ ਕਰਨ ਦੇ ਲਈ ਜਿਹੜਾ ਇੱਕ ਅਪੀਲ ਕੀਤੀ ਹੈ, ਚਿੱਠੀ ਲਿਖੀ ਹੈ ਕਿ ਜਿਹੜੇ ਡਿਬਰੂਗੜ੍ਹ ਦੇ ਵਿੱਚ NSA ਦੇ ਤਹਿਤ ਅੰਮ੍ਰਿਤਪਾਲ ਸਣੇ ਹੋਰ ਜਿਹੜੇ ਲੋਕ ਉੱਥੇ ਡੱਕੇ ਹੋਏ ਨੇ ਉਹਨਾਂ ਨੂੰ ਰਿਲੀਜ਼ ਕਰਨ ਦੇ ਲਈ ਜੇਲ੍ਹ ਦੇ ਵਿੱਚ ਆਰਗਿਊ ਕੀਤੇ ਜਾਣ, ਹੁਕਮਨਾਮਾ ਹੈ ਜਿਹੜਾ ਉਹ ਸਾਂਝੇ ਤੌਰ ਦੇ ਉੱਤੇ ਦਿੱਤਾ ਜਾਵੇ।
ਜੀ
ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਇਸ ਬਾਰੇ ਲਿਖਿਆ ਜਾ ਰਿਹਾ ਕਿ ਹੁਕਮਨਾਮਾ ਜਾਰੀ ਕੀਤਾ ਜਾਵੇ, ਪਰ ਹੁਕਮਨਾਮੇ ਦਾ ਕੀ ਸਿੱਧੇ ਤੌਰ ਦੇ ਉੱਤੇ ਪੋਲੀਟੀਕਲ ਤੌਰ ਦੇ ਉੱਤੇ ਜਾਂ ਫਿਰ ਸਮਾਜਿਕ ਤੌਰ ਦੇ ਉੱਤੇ ਕਿੰਨਾ ਕੁ ਅਸਰ ਪੈਂਦਾ ਹੈ, ਕਿਉਂਕਿ ਕਾਨੂੰਨ ਆਖਰ ਜਿਹੜਾ ਅਖੀਰ ਦੇ ਵਿੱਚ ਮਨਜ਼ੂਰੀ ਮਿਲਣ ਦਾ ਕੰਮ ਹੈ ਉਹ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ। ਇਸ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬੇਸ਼ੱਕ ਹੁਕਮਨਾਮਾ ਵੀ ਕਿਉਂ ਨਾ ਜਾਰੀ ਕਰ ਦੇਣ, ਪਰ ਉਸ ਦੇ ਨਾਲ ਕੋਈ ਬਹੁਤੀ ਹੈ ਜਿਹੜੀ ਰਿਲੀਫ ਮਿਲਣ ਵਾਲੀ ਗੱਲ ਜਾਪਦੀ ਨਹੀਂ ਅੰਮ੍ਰਿਤਪਾਲ ਸਿੰਘ ਨੂੰ। ਉਹ ਜੇ ਰਿਲੀਫ ਮਿਲੇਗਾ, ਜੇ ਉਹ ਸਹੁੰ ਚੁੱਕਣ ਦੇ ਲਈ ਮਨਜ਼ੂਰੀ ਮਿਲੇਗੀ, ਉਹ ਪੰਜਾਬ ਸਰਕਾਰ ਦਾ ਕੰਮ ਹੈ, ਕੇਂਦਰ ਸਰਕਾਰ ਦਾ ਕੰਮ ਹੈ।
ਸੰਦੀਪ, NSA ਦੇ ਤਹਿਤ ਪਹਿਲਾਂ ਵੀ ਜਿਹੜੇ ਪੋਲੀਟੀਕਲ ਪ੍ਰਿਜ਼ਨਰ ਨੇ, ਉਹਨਾਂ ਨੇ ਅੰਦਰ ਰਹਿ ਕੇ ਸਹੁੰ ਚੁੱਕੀ ਹੈ, ਪਰ ਐਡੀ ਕਿੱਡੀ ਕੁ ਗੱਲ ਹੋ ਗਈ? ਜਾਂ ਤਾਂ ਕੋਈ ਮੁਕੱਦਮਾ ਦਰਜ, ਕੋਈ ਸੰਗੀਨ ਧਾਰਾਵਾਂ ਲੱਗੀਆਂ ਹੋਣ, NSA ਲਾ ਕੇ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ। ਜੇ ਪਹਿਲਾਂ ਵੀ ਸਹੁੰ ਚੁੱਕੀਆਂ ਗਈਆਂ ਨੇ ਤੇ ਹੁਣ ਐਡੀ ਕਿੱਡੀ ਕੀ ਵੱਡੀ ਮੁਸੀਬਤ ਹੈਗੀ ਏ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਵਾਸਤੇ, ਪੈਰਵਾਈ ਨਹੀਂ ਕਰ ਰਿਹਾ ਹੈਗਾ ਕੋਈ ਵੀ।
ਇਸੇ ਕਰਕੇ ਜਦੋਂ ਆਪੋਜੀਸ਼ਨ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ, ਖਾਸ ਕਰਕੇ ਇੱਥੇ ਭਾਜਪਾ ਹੀ ਕਿਉਂ ਨਾ ਹੋਵੇ, ਉਹ ਵੀ ਚੁੱਪ-ਚੁੱਪ ਵੱਟੀ ਬੈਠੀ ਹੈ, ਖੁੱਲ੍ਹ ਕੇ ਨਹੀਂ ਬੋਲ ਰਹੀ ਕਿ ਅੰਮ੍ਰਿਤਪਾਲ ਸਿੰਘ ਨੂੰ ਮਨਜ਼ੂਰੀ ਮਿਲੇ, ਕਿਉਂਕਿ ਅੰਮ੍ਰਿਤਪਾਲ ਸਿੰਘ ਸਾਰਿਆਂ ਦੀ ਹੀ ਗਲ ਦੀ ਹੱਡੀ ਬਣਿਆ ਸੀ ਖਡੂਰ ਸਾਹਿਬ ਦੇ। ਖਡੂਰ ਸਾਹਿਬ ਹੀ ਨਹੀਂ, ਇਵਨ ਕਿ aam aadmi party ਨੂੰ ਤਾਂ ਇਸੇ ਕਰਕੇ ਜਿਹੜਾ ਫਰੀਦਕੋਟ ਦੇ ਵਿੱਚ ਵੀ ਖਮਿਆਜਾ ਭੁਗਤਣਾ ਪਿਆ, ਕਿਉਂਕਿ ਉਹ ਹਵਾ ਇੱਧਰ ਨੂੰ ਵਗੀ। ਜਿਹੜੇ ਲੋਕ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਆਮ ਹੁਆਰੇ ਪ੍ਰਚਾਰ ਕਰ ਰਹੇ ਸੀ, ਉਹ ਫਿਰ sarabjit singh khalsa ਵਾਸਤੇ ਵੀ ਆਏ। ਹੁਣ ਇੱਥੇ ਦੋ ਸੱਤਾ ਵਿੱਚ ਸਰਕਾਰਾਂ ਨੇ, ਸੂਬੇ 'ਚ aam aadmi party ਤੇ ਸੈਂਟਰ 'ਚ BJP ਜਾਂ NDA ਦੀ ਸਰਕਾਰ ਕਹਿ ਲਓ ਅਸੀਂ। ਦੋਨਾਂ ਦੀ ਕਿਤੇ ਨਾ ਕਿਤੇ ਜਿਹੜੀ ਹੈ ਤਾਲਮੇਲ ਜਾਂ ਦੋਨਾਂ ਦੀ ਸਿਆਸੀ ਇੱਛਾ ਸ਼ਕਤੀ ਜਾਪ ਨਹੀਂ ਰਹੀ ਅੰਮ੍ਰਿਤਪਾਲ ਸਿੰਘ ਨੂੰ ਹਾਲੇ ਮਨਜ਼ੂਰੀ ਦੇਣ ਦੀ। ਹਾਲਾਂਕਿ ਕੋਈ ਵੀ ਵਿਅਕਤੀ ਜੇਲ੍ਹ ਵਿੱਚ ਹੁੰਦਾ, ਜੇਕਰ ਉਹ ਜਿੱਤਿਆ ਹੁੰਦਾ ਤਾਂ ਲੋਕ ਸਭਾ ਦਾ ਸਪੀਕਰ ਜੇਲ੍ਹ ਪ੍ਰਸ਼ਾਸਨ ਨੂੰ ਸਹੁੰ ਚੁੱਕਣ ਦਾ ਹੁਕਮ ਦਿੰਦਾ ਹੈ। ਇਸ ਦੇ ਲਈ ਸੰਬੰਧਿਤ ਵਿਅਕਤੀ ਜਾਂ ਉਸਦੇ ਪਰਿਵਾਰ ਵੱਲੋਂ ਗ੍ਰਹਿ ਵਿਭਾਗ ਤੋਂ ਪ੍ਰਵਾਨਗੀ ਲੈ ਕੇ ਸਪੀਕਰ ਕੋਲ ਜਮ੍ਹਾਂ ਕਰਵਾਉਣੀ ਪੈਂਦੀ ਹੈ, ਜੋ ਕਿ ਅਜੇ ਤੱਕ ਨਹੀਂ ਕਰਵਾਈ ਗਈ। ਹੁਣ ਸਪੀਕਰ ਕੋਲ ਜਿਹੜਾ ਸਪੀਕਰ ਦੇ ਅਧਿਕਾਰ ਖੇਤਰ ਹੈ, ਉਹ ਇਹੀ ਹੈ ਕਿ ਉਹਨਾਂ ਨੂੰ ਇਸ ਤਰ੍ਹਾਂ ਦਾ ਜਿਹੜਾ ਕੋਈ ਜੇਲ੍ਹ ਵਿੱਚ ਬੰਦ ਹੈ, ਉਸ ਦੀ ਮਨਜ਼ੂਰੀ ਹੈ ਜਿਹੜਾ ਉਸ ਦੇ ਮਾਪੇ ਜਾਂ ਸੰਬੰਧਿਤ ਵਿਅਕਤੀ ਲਿਆ ਕੇ ਜਾਂ ਉਸ ਦੇ ਵਕੀਲ ਹੈ ਜਿਹੜੇ ਸਪੀਕਰ ਤੱਕ ਪਹੁੰਚਾਉਣ, ਤਾਂ ਫਿਰ ਉਹ ਮਨਜ਼ੂਰੀ ਮਿਲ ਜਾਵੇਗੀ। ਪਰ ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਦੇਖਣ ਨੂੰ ਨਹੀਂ ਮਿਲੀ। ਲੋਕ ਸਭਾ ਦੇ ਜਿਹੜੇ ਸਾਬਕਾ ਸਕੱਤਰ ਜਨਰਲ ਮੁਤਾਬਕ ਲੋਕ ਸਭਾ ਦੇ ਜੇਤੂ ਮੈਂਬਰ ਦਾ ਅਧਿਕਾਰ ਹੈ ਕਿ ਉਹ ਸਹੁੰ ਚੁੱਕਣ ਲਈ ਅਦਾਲਤ ਵਿੱਚ ਪੈਰੋਲ ਦੀ ਅਰਜ਼ੀ ਦੇਵੇ। ਜ਼ਿਆਦਾਤਰ ਮਾਮਲਿਆਂ ਵਿੱਚ ਅਦਾਲਤ ਪੈਰੋਲ ਦੇ ਦਿੰਦੀ ਹੈ, ਪਰ ਇਸ ਦੇ ਬਾਅਦ MP ਨੂੰ ਜੇਲ੍ਹ ਵਿੱਚ ਵਾਪਸ ਆਉਣਾ ਹੁੰਦਾ ਹੈ ਸਹੁੰ ਚੁੱਕਣ ਤੋਂ ਬਾਅਦ। ਨਿਯਮ ਇਹ ਵੀ ਕਹਿੰਦੇ ਨੇ ਕਿ ਜੇ ਪੈਰੋਲ ਮਿਲ ਵੀ ਜਾਵੇ ਤਾਂ ਸਹੁੰ ਚੁੱਕਣ ਤੋਂ ਬਾਅਦ ਫਿਰ ਜਿਹੜੇ ਡਿਟੈਂਸ਼ਨ ਸੈਂਟਰ ਦੇ ਵਿੱਚ ਉਸ ਨੂੰ ਰੱਖਿਆ ਜਾਂਦਾ ਹੈ, ਉੱਥੇ ਵਾਪਸ ਜਾਣਾ ਪੈਂਦਾ ਹੈ। ਸਹੁੰ ਚੁੱਕਣ ਤੋਂ ਬਾਅਦ ਜੇਲ੍ਹ ਵਿੱਚ ਬੰਦ MP ਨੂੰ ਸੰਵਿਧਾਨ ਦੀ ਧਾਰਾ 101 ਦੀ ਅੱਗੇ ਮਾਦਾ ਜਿਹੜੀ 4 ਦੇ ਮੁਤਾਬਕ ਸਪੀਕਰ ਨੂੰ ਆਪਣੇ ਗੈਰ ਹਾਜ਼ਰ ਰਹਿਣ ਬਾਰੇ ਵੀ ਜਾਣਕਾਰੀ ਦੇਣੀ ਹੁੰਦੀ ਹੈ, ਜਿਸ ਨੂੰ ਪਾਰਲੀਮੈਂਟ ਹਾਊਸ ਕਮੇਟੀ ਕੋਲ ਭੇਜ ਦਿੱਤਾ ਜਾਂਦਾ ਹੈ। ਤੇ ਨਿਯਮ ਇਹ ਵੀ ਕਹਿੰਦੇ ਨੇ ਕਿ ਕੋਈ ਜੇਤੂ MP ਸਹੁੰ ਨਹੀਂ ਚੁੱਕਦਾ ਤੇ ਲਗਾਤਾਰ 60 ਦਿਨ ਤੱਕ ਗੈਰ ਹਾਜ਼ਰ ਰਹਿੰਦਾ ਤਾਂ ਉਸ ਦੀ ਸੀਟ ਖਾਲੀ ਐਲਾਨੀ ਜਾਂਦੀ ਹੈ। ਸੰਵਿਧਾਨ ਦੀ ਧਾਰਾ 101 ਦੀ 4 ਮਾਦਾ ਜਿਹੜੇ ਵਿੱਚ ਇਸ ਦਾ ਜ਼ਿਕਰ ਕੀਤਾ ਗਿਆ, ਜੋ ਲੋਕ ਸਭਾ ਦੇ ਸਪੀਕਰ ਦੀ ਇਜਾਜ਼ਤ ਤੋਂ ਬਿਨਾਂ ਸੰਸਦ ਮੈਂਬਰਾਂ ਦੇ ਸਦਨ ਤੋਂ ਗੈਰ ਹਾਜ਼ਰੀ ਨਾਲ ਸੰਬੰਧਿਤ ਹੈ। ਹੁਣ ਜੇਲ੍ਹ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਸਜ਼ਾ ਦਿੱਤੀ ਗਈ ਹੈ, ਜਿਹੜੀ ਕਿ ਉਸ ਨੂੰ ਡੱਕਿਆ ਗਿਆ ਉੱਥੇ, ਜੇਕਰ ਉਹਨਾਂ ਨੂੰ 2 ਸਾਲ ਦੀ ਸਜ਼ਾ ਮਿਲ ਜਾਂਦੀ ਹੈ ਤਾਂ ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਹੁਣ ਸਜ਼ਾ ਜਿਹੜੀ ਹੈ ਕਾਨੂੰਨ ਦੇ ਰੂਪ ਵਿੱਚ, ਅਦਾਲਤ ਦੇ ਰੂਪ ਵਿੱਚ ਇੱਥੇ ਕਹਿਣ ਦਾ ਭਾਵ ਹੈ, ਉਹ ਸਜ਼ਾ ਨਹੀਂ ਮਿਲੀ ਹੋਈ। ਉਹ ਰੱਖਿਆ ਗਿਆ ਡਿਟੈਂਸ਼ਨ ਸੈਂਟਰ ਦੇ ਵਿੱਚ, ਉਸ ਨੂੰ ਸਜ਼ਾ ਨਹੀਂ ਕਹਿ ਸਕਦੇ, ਪਰ ਉਸ ਨੂੰ ਕਿਤੇ ਨਾ ਕਿਤੇ ਜਿਹੜਾ ਹਿਰਾਸਤ ਵਿੱਚ ਜਾਂ ਡਿਟੈਂਸ਼ਨ ਵਿੱਚ ਤਾਂ ਰੱਖਿਆ ਹੀ ਗਿਆ। ਇੱਕ ਤਰ੍ਹਾਂ ਦੀ ਤਾਂ ਉਸ ਨੂੰ ਸਜ਼ਾ ਹੀ ਦਿੱਤੀ ਜਾ ਰਹੀ ਹੈ ਕਿ ਜੇ ਤੁਸੀਂ ਉਸ ਪਹਿਲਾਂ ਜਿਸ ਤਰ੍ਹਾਂ ਦੇ ਵੀ ਕਾਨੂੰਨ ਤੋੜਿਆ, ਜਿਸ ਤਰ੍ਹਾਂ ਵੀ ਕੁਝ ਕੀਤਾ ਜਾਂ ਦੇਸ਼ ਦੀ ਸੁਰੱਖਿਆ ਦੇ ਲਈ ਤੁਸੀਂ ਖਤਰਾ ਬਣੇ। ਹਾਲਾਂਕਿ ਅਜਨਾਲਾ ਥਾਣਾ ਕਾਂਡ ਸੀ ਜਿਹੜਾ, ਪੰਜਾਬ ਦੇ ਲੋਕ ਅੱਜ ਵੀ ਕਹਿੰਦੇ ਆ ਕਿ ਜੇਕਰ ਜਿਸ ਤਰ੍ਹਾਂ ਦੀ ਕੋਈ ਜੁਰਮ ਕਰਦਾ ਉਸ ਤਰ੍ਹਾਂ ਦੀ ਸਜ਼ਾ ਦੇ ਦਿੱਤੀ ਜਾਵੇ ਜਾਂ ਧਾਰਾ ਲਗਾ ਕੇ ਉਸ ਤਰ੍ਹਾਂ ਹੀ ਨਜਿੱਠਿਆ ਜਾਵੇ ਤੇ ਜ਼ਿਆਦਾ ਵਧੀਆ। ਪਰ NSA ਲਗਾ ਕੇ dibrugarh jail ਦੇ ਵਿੱਚ ਭੇਜ ਦੇਣਾ ਜਾਂ ਕਿਸੇ ਹੋਰ ਥਾਂ ਤੇ ਭੇਜ ਦੇਣਾ, ਇਹ ਇਨਸਾਫ ਨਹੀਂ ਹੈ, ਇਹ ਸਰਾਸਰ ਧੱਕਾ ਹੈ। ਇੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਪੈਂਤੜਾ ਜਦੋਂ ਚੋਣ ਲੜਨ ਵੇਲੇ ਹੋਰ ਸੀ, ਪਰ ਅੱਜ ਉਹ ਵੀ ਕਹਿ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵੀ, ਚਾਹੇ ਪ੍ਰਧਾਨ ਹੀ ਕਿਉਂ ਨਾ ਹੋਣ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਕਿਉਂ ਨਾ ਹੋਣ, ਬਲਵਿੰਦਰ ਸਿੰਘ ਭੂੰਦੜ ਕਿਉਂ ਨਾ ਹੋਣ, ਸੀਨੀਅਰ ਆਗੂ ਨੇ, ਉਹ ਸਾਰੇ ਇਹ ਕਹਿ ਰਹੇ ਨੇ ਕਿ ਹੁਣ NSA ਤੇ uapa ਵਰਗੇ ਕਾਨੂੰਨਾਂ ਦੀ ਜ਼ਰੂਰਤ ਹੀ ਨਹੀਂ ਹੈ, ਇਸ ਦੀ ਦੁਰਵਰਤੋਂ ਹੁੰਦੀ ਰਹੀ ਹੈ। ਖਾਸ ਕਰਕੇ ਪੰਜਾਬ ਹੀ ਨਹੀਂ, ਕਸ਼ਮੀਰ ਹੀ ਨਹੀਂ, ਦੇਸ਼ ਦੇ ਹੋਰਨਾਂ ਕੋਨਿਆਂ ਦੇ ਵਿੱਚੋਂ ਵੀ ਇਸ ਤਰ੍ਹਾਂ ਲੋਕਾਂ ਦੀ ਆਵਾਜ਼ ਦਬਾਉਣ ਦੇ ਲਈ NSA ਦੀ ਵਰਤੋਂ ਹੁੰਦੀ ਰਹੀ ਹੈ। ਪਰ ਜਿੱਥੋਂ ਤੱਕ ਰਹੀ ਗੱਲ ਕਿ ਮੈਂਬਰਸ਼ਿਪ ਰੱਦ ਹੋਣ ਦਾ, ਇਹ ਮੈਂਬਰਸ਼ਿਪ ਰੱਦ ਹੋਣ ਦੀ ਸੰਭਾਵਨਾ ਹਾਲੇ ਅੰਮ੍ਰਿਤਪਾਲ ਦੀ ਇਸ ਕਰਕੇ ਘੱਟ ਹੈ ਕਿਉਂਕਿ 60 ਦਿਨ ਦੀ ਗੈਰ ਹਾਜ਼ਰੀ, 60 ਦਿਨ ਦੀ ਗੈਰ ਹਾਜ਼ਰੀ ਦਾ ਮਤਲਬ ਕਿ ਜਿਹੜਾ ਸੰਸਦ ਦੇ ਵਿੱਚ ਸੈਸ਼ਨ ਚੱਲਦਾ, ਹੁਣ ਸੈਸ਼ਨ 60 ਦਿਨ ਦਾ ਲੰਮਾ ਤਾਂ ਚੱਲਣ ਵਾਲਾ ਨਹੀਂ, ਜੇ ਸੈਸ਼ਨ ਚੱਲੇਗਾ ਵੀ ਤੇ ਉਹ ਥੋੜ੍ਹੇ ਦਿਨਾਂ ਦੇ ਲਈ ਚੱਲੇਗਾ। ਇਸ ਕਰਕੇ 60 ਦਿਨ ਦੀ ਲਗਾਤਾਰ ਗੈਰ ਹਾਜ਼ਰੀ ਤਾਂ ਹੋ ਹੀ ਨਹੀਂ ਸਕਦੀ ਅੰਮ੍ਰਿਤਪਾਲ ਦੀ। ਇਸ ਕਰਕੇ ਮੈਂਬਰਸ਼ਿਪ ਰੱਦ ਹੋਣ ਵਾਲਾ ਸਵਾਲ ਹਾਲੇ ਨਹੀਂ ਸਾਹਮਣੇ ਆਇਆ। ਪਰ ਜਿੱਥੋਂ ਤੱਕ ਰਹੀ ਗੱਲ ਕਿ ਸਹੁੰ ਚੁੱਕਣ ਦੀ, ਅੱਜ ਜਿਹੜਾ ਸੱਦਾ ਭੇਜਿਆ ਗਿਆ ਸੀ ਅੰਮ੍ਰਿਤਪਾਲ ਸਿੰਘ ਨੂੰ ਵੀ ਬਾਕੀ ਲੋਕ ਸਭਾ ਮੈਂਬਰ ਨੇ ਜਿਹੜੇ ਪੰਜਾਬ ਦੇ ਉਸ ਦੇ ਮੁਤਾਬਕ, ਤਾਂ ਇਸ ਕਰਕੇ ਜਿਹੜੀ ਸਹੁੰ ਚੁੱਕਣ ਦੀ ਜਿੱਥੋਂ ਤੱਕ ਰਹੀ ਗੱਲ, ਅੱਜ ਸ਼ਾਇਦ ਉਹ ਸਹੁੰ ਨਹੀਂ ਚੁੱਕ ਸਕਦੇ ਕਿਉਂਕਿ ਉਹਨਾਂ ਨੂੰ ਮਨਜ਼ੂਰੀ ਆ ਜਿਹੜੀ ਉਹ ਨਹੀਂ ਮਿਲੀ ਹੈ। ਇਸੇ ਕਰਕੇ ਗੱਲ ਵਿੱਚ ਵਿਚਾਲੇ ਖੜ੍ਹੀ ਹੈ ਕਿ ਉਹ ਸਹੁੰ ਚੁੱਕਣਗੇ ਜਾਂ ਨਹੀਂ ਚੁੱਕਣਗੇ।
ਹੁਣ ਸੰਦੀਪ, ਤੁਹਾਨੂੰ ਕੀ ਲੱਗਦਾ ਉਹਨਾਂ ਦੇ ਪਰਿਵਾਰ ਵੱਲੋਂ ਰਣਨੀਤੀ ਕੀ ਹੋਏਗੀ? ਉਹਨਾਂ ਨੇ ਇਜਾਜ਼ਤ ਤੇ ਮੰਗੀ ਹੈ ਵੀ ਇਹਨਾਂ ਨੂੰ ਸਹੁੰ ਚੁੱਕਣ ਲਈ ਇਹਨਾਂ ਨੂੰ ਇੱਕ ਦਿਨ ਦੀ ਜਾਂ 2 ਦਿਨ ਦੀ ਜਿਹੜੀ ਪੈਰੋਲ ਹੁੰਦੀ ਹੈ, ਉਹ ਜ਼ਮਾਨਤ ਜਾਂ ਪੈਰੋਲ ਕਹਿ ਲਓ ਜਾਂ ਜ਼ਮਾਨਤ ਕਹਿ ਦਿਓ, ਵੀ ਉਹ ਦਿੱਤੀ ਜਾਵੇ, ਪਰ ਜਿਹੜੀ ਕੋਰਟ ਹੈ ਉਹਨੇ ਇਹ ਹਜੇ ਮਨਜ਼ੂਰੀ ਨਹੀਂ ਦਿੱਤੀ ਹੈਗੀ। ਉਹਨਾਂ ਦਾ ਹੁਣ ਅਗਲੀ ਰਣਨੀਤੀ ਕੀ ਹੋਏਗੀ? ਕਿ ਜਿਹੜੀ ਲੋਕ ਸਭਾ ਸਪੀਕਰ ਨੇ ਕਿ ਬਾਅਦ ਦੇ ਵਿੱਚ ਕੋਈ ਪ੍ਰਾਵਧਾਨ ਹੈਗਾ ਵੀ ਇਹਦਾ ਵੀ ਇਹਨੂੰ ਸਹੁੰ ਚੁੱਕਣ ਦਾ ਕੋਈ ਹੋਰ ਢੰਗ ਲੱਭਿਆ ਜਾਵੇ?
ਨਿਯਮ ਤਾਂ ਇਹ ਵੀ ਕਹਿੰਦੇ ਨੇ ਕਿ ਜ਼ਰੂਰੀ ਨਹੀਂ ਕਿ ਪਹਿਲੇ ਸੈਸ਼ਨ ਦੇ ਦੌਰਾਨ ਹੀ ਜਦੋਂ ਸਾਰੇ ਲੋਕ ਸਭਾ ਮੈਂਬਰ ਸਹੁੰ ਚੁੱਕ ਰਹੇ ਨੇ ਉਦੋਂ ਹੀ ਸਹੁੰ ਚੁੱਕੀ ਜਾਵੇ। ਮਨਜ਼ੂਰੀ ਜੇਕਰ ਥੋੜ੍ਹੇ ਦਿਨਾਂ ਬਾਅਦ ਵੀ ਮਿਲਦੀ ਹੈ ਸਹੁੰ ਚੁੱਕਣ ਦੀ ਤਾਂ ਉਹ ਵੀ ਅਧਿਕਾਰ ਖੇਤਰ ਹੈ। ਫਿਰ ਸਪੀਕਰ ਦੇ ਕੈਬਨ ਵਿੱਚ ਜਾ ਕੇ ਜਿਹੜਾ ਵੱਖਰੇ ਤੌਰ ਦੇ ਉੱਤੇ ਸਹੁੰ ਹੈ ਜਿਹੜੀ ਲੋਕ ਸਭਾ ਮੈਂਬਰ ਚੁੱਕ ਸਕਦੇ ਨੇ। ਜਦੋਂ ਜ਼ਿਮਨੀ ਚੋਣ ਹੋਈ ਸੀ ਤੇ ਉਦੋਂ ਸਾਰੇ ਜਾਣਦੇ ਨੇ ਸਿਮਰਨਜੀਤ ਸਿੰਘ ਮਾਨ ਆ ਜਿਹੜੇ ਉਹ ਕੈਬਨ ਵਿੱਚ ਜਾ ਕੇ ਸਹੁੰ ਚੁੱਕਦੇ ਨੇ। ਉਸ ਦੇ ਲਈ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਮਤਲਬ ਵੀ ਕੱਢੇ ਸੀ ਕਿ ਹੋ ਸਕਦਾ ਕਿ ਇੱਕ ਪਾਸੇ ਜਿਹੜਾ ਹੈ ਭਾਰਤੀ ਸੰਵਿਧਾਨ ਦੇ ਮੁਤਾਬਕ ਬਹੁਤ ਸਾਰੀਆਂ ਗੱਲਾਂ ਦੇ ਉੱਤੇ ਸੰਤੁਸ਼ਟੀ ਨਹੀਂ ਜਾਪਦੀ ਸਿਮਰਨਜੀਤ ਸਿੰਘ ਮਾਨ ਜਾਂ ਹੋਰ ਕੋਈ ਗਰਮ ਖਿਆਲੀ ਮੈਂਬਰ ਪਾਰਲੀਮੈਂਟ ਬਣਦਾ, ਪਰ ਸਹੁੰ ਜਿਹੜੀ ਆ ਭਾਰਤ ਦੇ ਸੰਵਿਧਾਨ ਮੁਤਾਬਕ ਚੁੱਕਣੀ ਹੁੰਦੀ ਹੈ, ਇਸ ਕਰਕੇ ਉਹਨਾਂ ਨੇ ਸ਼ਾਇਦ ਪਰਦੇ ਚੁੱਕੀ ਹੋਵੇ, ਪਰ ਇਸ ਤਰ੍ਹਾਂ ਨਹੀਂ ਹੈ। ਪਰ ਉਹ ਜ਼ਿਮਨੀ ਚੋਣ ਦੇ ਵਿੱਚ ਜਦੋਂ ਉਹਨਾਂ ਨੇ ਸਹੁੰ ਚੁੱਕਣੀ ਸੀ ਜਿਮਨੀ ਚੋਣ ਜਿੱਤਣ ਤੋਂ ਬਾਅਦ, ਤਾਂ ਉਦੋਂ ਉਹਨਾਂ ਨੇ ਕੈਬਨ ਵਿੱਚ ਜਾ ਕੇ ਸਹੁੰ ਚੁੱਕੀ। ਤੇ ਇਸ ਕਰਕੇ ਅੰਮ੍ਰਿਤਪਾਲ ਸਿੰਘ ਦੀ ਵੀ ਇਸੇ ਤਰ੍ਹਾਂ ਸਹੁੰ ਚੁੱਕ ਸਮਾਗਮ ਦੇ ਦੌਰਾਨ ਜੇਕਰ ਸਹੁੰ ਨਹੀਂ ਚੁੱਕੀ ਜਾਂਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆ ਜਿਹੜਾ ਨਿਯਮ ਕਹਿੰਦੇ ਆ ਕਿ ਸਹੁੰ ਚੁੱਕ ਸਕਦੇ ਆ, ਪਰ ਸਭ ਤੋਂ ਪਹਿਲਾਂ ਮੁੱਢਲੀ ਸ਼ਰਤ ਕੀ ਹੈ? ਮਨਜ਼ੂਰੀ ਦੀ। ਗ੍ਰਹਿ ਮਹਿਕਮਾ ਜਦੋਂ ਤੱਕ ਮਨਜ਼ੂਰੀ ਨਹੀਂ ਦਿੰਦਾ, ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਜਦੋਂ ਤੱਕ ਮਨਜ਼ੂਰੀ ਨਹੀਂ ਦਿੰਦੇ, ਪ੍ਰਵਾਨਗੀ ਨਹੀਂ ਦਿੰਦੇ, ਜਿਹੜੀ ਕਿ ਅਪੀਲ ਪਾਈ ਵੀ ਗਈ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਵੱਲੋਂ, ਉਦੋਂ ਤੱਕ ਸਹੁੰ ਚੁੱਕਣਾ ਸੰਭਵ ਨਹੀਂ ਜਾਪ ਰਿਹਾ। ਔਰ ਜਿੱਥੋਂ ਤੱਕ ਰਹੀ ਗੱਲ ਕਿ ਇਸ ਸਹੁੰ ਚੁੱਕਣ ਵਾਲੇ ਸਮਾਗਮ ਦੇ ਦੌਰਾਨ ਜੇਕਰ ਸਹੁੰ ਨਹੀਂ ਚੁੱਕੀ ਜਾਂਦੀ ਤਾਂ ਕਿਤੇ ਨਾ ਕਿਤੇ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਵੋਟਰ ਨੇ, ਜਿਨ੍ਹਾਂ ਨੇ ਵੋਟ ਪਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ, ਉਹਨਾਂ ਦਾ ਦਿਲ ਜ਼ਰੂਰ ਦੁਖੇਗਾ ਕਿ ਅਸੀਂ ਆਪਣਾ ਅੱਡੀ ਚੋਟੀ ਦਾ ਜ਼ੋਰ ਲਾਇਆ, ਆਪ ਮੁਹਾਰੇ ਜਿਹੜਾ ਪ੍ਰਚਾਰ ਵੀ ਕੀਤਾ, ਵੋਟਾਂ ਵੀ ਪਾਈਆਂ ਰੱਜ ਰੱਜ ਕੇ, ਪਰ ਫਿਰ ਵੀ ਸਾਡੇ ਚੁਣੇ ਹੋਏ ਨੁਮਾਇੰਦੇ ਨੂੰ ਜੇਕਰ ਇਸੇ ਤਰ੍ਹਾਂ dibrugarh jail ਦੇ ਅੰਦਰ ਬੰਦ ਰੱਖਿਆ ਜਾਂਦਾ ਤੇ ਸਰਾਸਰ ਗਲਤ ਹੈ, ਸਾਡੇ ਨਾਲ ਧੱਕਾ ਹੈ। ਇਸੇ ਕਰਕੇ ਉੱਥੋਂ ਲੋਕਾਂ ਦੀਆਂ ਆਵਾਜ਼ਾਂ ਇਸ ਤਰ੍ਹਾਂ ਦੀਆਂ ਆ ਵੀ ਰਹੀਆਂ ਨੇ, ਸੋਸ਼ਲ ਮੀਡੀਆ ਦੇ ਉੱਤੇ ਖੂਬ ਚਰਚਾ ਚੱਲਦੀ ਹੈ ਕਿ ਫਿਰ ਫਾਇਦਾ ਕੀ ਹੈ ਲੋਕਤੰਤਰ ਦਾ। ਵੈਸੇ ਤਾਂ ਕਿਹਾ ਜਾਂਦਾ ਕਿ ਲੋਕਤੰਤਰ ਦਾ ਬਹੁਤ ਵੱਡਾ ਮੇਲਾ ਲੱਗਦਾ ਦੇਸ਼ ਦੇ ਅੰਦਰ, ਪਰ ਉਸ ਲੋਕਤੰਤਰ ਦੇ ਵਿੱਚ ਜਿਹੜਾ ਲੋਕਾਂ ਦਾ ਫਤਵਾ ਹੈ, ਜੇਕਰ ਉਹਨੂੰ ਵੀ ਅੱਖੋਂ ਉਹਲੇ ਕਰ ਦਿੱਤਾ ਜਾਂਦਾ ਹੈ, ਸਰਕਾਰਾਂ ਧਿਆਨ ਵਿੱਚ ਨਹੀਂ ਰੱਖਦੀਆਂ, ਤਾਂ ਫਿਰ ਲੋਕਤੰਤਰ ਕਾਹਦਾ ਹੋਇਆ? ਇਸ ਦਾ ਮਤਲਬ ਤੇ ਇਹ ਹੈ ਕਿ ਕੁਝ ਲੋਕਾਂ ਲਈ ਲੋਕਤੰਤਰ ਹੋਰ ਹੈ, ਕੁਝ ਲੋਕਾਂ ਲਈ ਲੋਕਤੰਤਰ ਹੋਰ ਹੈ।
ਸੰਦੀਪ, ਜਿਵੇਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਅਸੀਂ ਵੀ ਜਦੋਂ ਗਏ, ਉੱਥੇ ਮਾਹੌਲ ਬਣਿਆ ਹੋਇਆ ਸੀਗਾ। ਲੋਕਾਂ ਨੇ ਜਿਹੜਾ ਮੁੱਖ ਦੋ ਮੰਗਾਂ ਸੀਗੀਆਂ, ਇੱਕ ਤੇ ਨਸ਼ਾ, ਦੂਜਾ ਵੀ ਜਿਹੜੇ ਜੇਲ੍ਹ ਦੇ ਵਿੱਚ ਬੰਦ ਨੇ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਫਿਰ ਤੇ ਜੇ NSA ਵੀ ਉਹਨਾਂ ਨੇ ਵਧਾ ਦਿੱਤਾ ਹੈਗਾ, ਉਹਨਾਂ ਦੇ ਸਾਥੀਆਂ ਦਾ ਵੀ NSA ਵਧਾ ਦਿੱਤਾ ਹੈਗਾ, ਤੁਹਾਨੂੰ ਕੀ ਲੱਗਦਾ ਹੈ ਪੰਜਾਬ ਸਰਕਾਰ ਦੀ ਮਨਸ਼ਾ ਕੀ ਹੈ? ਕਿ ਉਹਨਾਂ ਦਾ ਕੋਈ ਮੂਡ ਹੈ ਉਹਨਾਂ ਨੂੰ ਬਾਹਰ ਕੱਢਣ ਦਾ?
ਪੰਜਾਬ ਸਰਕਾਰ ਦੀ ਹੁਣ ਤੱਕ ਦੀ ਗਤੀਵਿਧੀ ਦੇ ਮੁਤਾਬਕ ਤਾਂ ਕਿਸੇ ਤਰ੍ਹਾਂ ਵੀ ਨਹੀਂ ਲੱਗਦਾ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਇਕੱਲੇ ਨਹੀਂ, ਉਹਨਾਂ ਦੇ ਜਿਹੜੇ 6 ਸਾਥੀ ਹੋਰ ਸੀ, ਜਿਸ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਹੈ, ਜਿਸ ਦੇ ਬਾਰੇ ਕਿਹਾ ਜਾਂਦਾ ਹੈ ਕਿ ਉਹ ਤੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਐਕਟਿਵਿਸਟ ਦੇ ਤੌਰ ਦੇ ਉੱਤੇ ਕੰਮ ਕਰਦਾ ਸੀ, ਉਹਨੂੰ ਬਹੁਤੀ ਸਿਆਸੀ ਸੂਝ ਵੀ ਨਹੀਂ ਸੀ, ਪਰ ਪ੍ਰਧਾਨ ਮੰਤਰੀ ਬਾਜੇਕੇ ਉਹਨਾਂ ਹਲਕਿਆਂ ਦੇ ਵਿੱਚ ਹੀਰੋ ਬਣ ਗਿਆ ਜਿਨ੍ਹਾਂ ਦੇ ਲਈ ਉਸਨੇ ਜਿਹੜੀ ਹੈ ਆਵਾਜ਼ ਕੀਤੀ, ਜਾਂ ਇਹ ਕਹਿ ਲਓ ਕਿ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਉਹਨਾਂ ਦੀ ਇੱਕ ਵੀਡੀਓ ਵੀ ਬੜੀ ਵਾਇਰਲ ਹੋਈ ਸੀ, ਜਿਸ ਦਾ ਮਜ਼ਾਕ ਵੀ ਬਾਅਦ ਵਿੱਚ ਬਣਾਇਆ ਗਿਆ ਕੁਝ ਲੋਕਾਂ ਦੇ ਵੱਲੋਂ ਕਿ ਪ੍ਰਧਾਨ ਮੰਤਰੀ ਬਾਜੇਕੇ ਕਰ ਕੀ ਰਿਹਾ, ਜਦੋਂ ਖੇਤਾਂ ਦੇ ਵਿੱਚ ਭੱਜਦਾ ਦਿਖਾਈ ਦਿੱਤਾ, ਜਦੋਂ ਪੁਲਿਸ ਮਗਰ ਪੈ ਜਾਂਦੀ ਹੈ ਜਾਂ ਫਿਰ ਉਸ ਨੂੰ ਇਹ ਕਹਿ ਲਓ ਕਿ ਹਿਰਾਸਤ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹ ਵੇਲਾ ਸੀ ਜਦੋਂ ਅਜਨਾਲਾ ਕਾਂਡ ਵਾਪਰਨ ਤੋਂ ਬਾਅਦ ਦੀਆਂ ਗੱਲਾਂ ਨੇ, ਉਹ ਸਭ ਨੂੰ ਯਾਦ ਹੋਵੇਗਾ। ਪਰ ਇੰਨਾ ਸਮਾਂ ਬੀਤਣ ਦੇ ਬਾਵਜੂਦ ਵੀ ਜੇਕਰ ਉਹਨਾਂ ਦੇ NSA ਵਧਾ ਦਿੱਤਾ ਜਾਂਦਾ ਹੈ ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਪੰਜਾਬ ਸਰਕਾਰ ਦੀ ਹਾਲੇ ਕੋਈ ਸਿਆਸੀ ਇੱਛਾ ਨਹੀਂ ਹੈ ਕਿ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਨੂੰ ਰਿਲੀਫ ਦਿੱਤਾ ਜਾਵੇ ਜਾਂ ਉਹਨਾਂ ਨੂੰ ਮਨਜ਼ੂਰੀ ਦੇ ਕੇ ਬਾਹਰ ਕੱਢਿਆ ਜਾਵੇ। ਪਰ NSA ਵਾਰ-ਵਾਰ ਵਧਾਉਣ ਦੇ ਨਾਲ ਪੰਜਾਬ ਸਰਕਾਰ ਨੂੰ ਸਿਆਸੀ ਤੌਰ ਤੇ ਖਮਿਆਜੇ ਹੁਣ ਵੀ ਭੁਗਤਣੇ ਪਏ ਹੈ ਲੋਕ ਸਭਾ ਚੋਣਾਂ 2024 ਦੇ ਵਿੱਚ। ਜੇ ਅਜੇ ਵੀ ਸਰਕਾਰ ਇਹ ਗੱਲ ਨੂੰ ਨਾ ਸਮਝੀ ਤਾਂ ਫਿਰ 2027 ਦੇ ਵਿੱਚ ਵੀ ਤਸਵੀਰ ਬਦਲ ਸਕਦੀ ਹੈ, ਔਰ ਇਸ ਦਾ ਫਾਇਦਾ ਕਿਹੜੀ ਸਿਆਸੀ ਪਾਰਟੀ ਨੂੰ ਮਿਲਣਾ ਹੈ ਇਹ ਵੀ ਸਾਰੇ ਭਲੀ ਭਾਂਤ ਜਾਣਦੇ ਨੇ ਕਿ ਧਰੁਵੀਕਰਨ ਜਿਹੜਾ ਵੋਟਾਂ ਦਾ ਫਿਰ ਹੁੰਦਾ ਹੈ, ਉਸ ਦੇ ਲਈ ਧਰੁਵੀਕਰਨ ਦੇ ਲਈ ਮਾਹਰ ਕਿਹੜੀਆਂ ਪਾਰਟੀਆਂ ਨੇ।
ਕਿਹੜੀਆਂ ਪਾਰਟੀਆਂ ਵਿੱਚੋਂ ਦਾਅ ਖੇਡਣਾ ਚਾਹਣਗੀਆਂ, ਕਿਸ ਦਾ ਦਾਅ ਲੱਗ ਸਕਦਾ? ਫਿਰ ਉੱਥੇ ਕੱਲ੍ਹ ਨੂੰ ਕੋਈ ਜਿਹੜਾ ਅੱਜ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਨਹੀਂ ਬੋਲ ਰਿਹਾ ਸਿਆਸੀ ਤੌਰ ਦੇ ਉੱਤੇ ਜਾਂ ਸਿਆਸੀ ਪਾਰਟੀ ਵੱਡੀ ਗਤੀਵਿਧੀ ਨਹੀਂ ਦਿਖਾ ਰਹੀ, ਚਾਹੇ ਉਹ ਭਾਜਪਾ ਹੈ, ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਕੋਈ ਹੋਰ ਹੈ। ਹਾਲਾਂਕਿ ਕਾਂਗਰਸ ਪਾਰਟੀ ਦੇ ਬੜੇ ਲੋਕ ਹੈ ਜਿਨ੍ਹਾਂ ਨੇ ਇਸ ਗੱਲ ਦੀ ਵਕਾਲਤ ਕੀਤੀ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਗੱਲ ਕਰੀਏ, ਉਹਨਾਂ ਨੇ ਜ਼ਰੂਰ ਕਿਹਾ ਕਿ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਦਾ ਫਤਵਾ ਮਿਲਿਆ ਤੇ ਉਸ ਨੂੰ ਬਾਹਰ ਕੱਢਿਆ ਜਾਣਾ ਚਾਹੀਦਾ, ਰਿਹਾ ਕੀਤਾ ਜਾਣਾ ਚਾਹੀਦਾ। ਪਰ ਬਹੁਤੇ ਲੀਡਰ ਹਾਲੇ ਚੁੱਪ ਵੱਟੀ ਬੈਠੇ ਹੈ। ਪਰ ਪਾਰਟੀ ਦੇ ਰੂਪ ਵਿੱਚ, ਕਲੈਕਟਿਵ ਰੂਪ ਦੇ ਵਿੱਚ ਵੀ ਕੋਈ ਵੀ ਇਸ ਤਰ੍ਹਾਂ ਦੀ ਮੁਹਿੰਮ ਨਹੀਂ ਦੇਖਣ ਨੂੰ ਮਿਲੀ ਜਿਹੜੀ ਸਿੱਧਾ ਪਾਰਟੀ ਦੇ ਵੱਲੋਂ ਪ੍ਰੈਸ ਨੋਟ ਜਾਰੀ ਹੋਇਆ ਹੋਵੇ, ਬਿਆਨ ਆਇਆ ਹੋਵੇ ਕਿ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਦੇ ਵੀ ਜਿੰਨੇ ਬਿਆਨ ਆਏ ਨੇ, ਉਹ ਸਾਰੇ ਆਪੋ ਆਪਣੇ ਪੱਧਰ ਦੇ ਉੱਤੇ ਆਏ ਨੇ। ਤਾਂ ਇਸੇ ਕਰਕੇ 2027 ਦੇ ਵਿੱਚ ਫਿਰ ਸਾਰੇ ਨਾ ਝੰਡਾ ਚੁੱਕ ਲੈਣ ਕਿ aam aadmi party ਨੇ ਦੇਖੋ ਜੀ ਪੰਜਾਬ ਦੇ ਨੌਜਵਾਨਾਂ ਨੂੰ NSA ਲਾ ਕੇ ਬਾਹਰ ਵੀ ਨਹੀਂ ਕੱਢਿਆ, 2-2 ਸਾਲ, 3-3 ਸਾਲ ਅੰਦਰ ਰੱਖਿਆ, ਜਿਨ੍ਹਾਂ ਦਾ ਕਸੂਰ ਕੋਈ ਇੰਨਾ ਵੱਡਾ ਨਹੀਂ ਸੀ ਕਿ NSA ਲਾ ਕੇ ਉੱਥੇ ਡੱਕਿਆ ਜਾਵੇ। ਫਿਰ ਕੱਲ੍ਹ ਨੂੰ ਉਹ ਵਕਾਲਤ ਕਰਨ ਲੱਗ ਜਾਣ। ਅੱਜ ਹੀ ਸਟੈਂਡ ਸਪਸ਼ਟ ਕਰਨੇ ਚਾਹੀਦੇ ਆ, ਕਿਉਂਕਿ ਸਹੁੰ ਚੁੱਕ ਸਮਾਗਮ ਹੋਣਾ, ਸੱਦਾ ਅੱਜ ਦਾ ਮਿਲਿਆ ਸੀ, ਅੱਜ ਹੀ ਮਨਜ਼ੂਰੀ ਮਿਲਣੀ ਚਾਹੀਦੀ ਸੀ। ਪਰ ਜਦੋਂ ਤੱਕ ਅਸੀਂ ਜਾਣਕਾਰੀ ਸਾਂਝੀ ਕਰ ਰਹੇ ਹਾਂ ਪੰਜਾਬ ਦੇ ਲੋਕਾਂ ਨਾਲ ਜਾਂ ਵਿਦੇਸ਼ ਵਿੱਚ ਬੈਠੇ ਲੋਕਾਂ ਦੇ ਨਾਲ, ਤਾਂ ਉਦੋਂ ਤੱਕ ਇਸ ਤਰ੍ਹਾਂ ਦੀ ਕੋਈ ਵੀ ਗੱਲ ਸਾਹਮਣੇ ਨਹੀਂ ਆਈ ਕਿ ਗ੍ਰਹਿ ਮਹਿਕਮੇ ਨੇ ਅੰਮ੍ਰਿਤਪਾਲ ਦੇ ਮਾਪਿਆਂ ਨੂੰ ਉਹ ਲਿਖਤੀ ਰੂਪ 'ਚ ਮਨਜ਼ੂਰੀ ਦਿੱਤੀ ਹੋਵੇ ਤੇ ਜਿਹੜੀ ਮਨਜ਼ੂਰੀ ਨੂੰ ਉਹ ਸਪੀਕਰ ਕੋਲ ਲੈ ਕੇ ਪੁੱਜਣ ਔਰ ਉਸ ਤੋਂ ਬਾਅਦ ਉਸ ਨੂੰ ਸਹੁੰ ਚੁੱਕਣ ਦੇ ਲਈ ਆਗਿਆ ਦਿੱਤੀ ਜਾਵੇ।